ਛੇ ਮਹੀਨਿਆਂ ਦੇ ਆ ਤਾਂ ਪੰਦਰਾਂ ਸੌ ਰੁਪਇਆ ਮਹੀਨੇ ਦਾ।
ਉਹ ਪਤੰਦਰਾ ਦੋ ਹਜ਼ਾਰ ਤਾਂ ਜੋਗੇ ਵਾਲੇ ਸਮਰਾਈ ਵਾਲੇ ਨੂੰ ਦੇ ਕੇ ਆਇਆ, ਇਹਦੀ ਮਾਂ ਦਾ ਹੋਰ ਬੋਲ।
ਸਮਰਾਤੀ ਓਏ, ਆਹ ਦੱਸ, ਸਾਢੇ ਨੌ ਹਜ਼ਾਰ ਦੀ ਦੇਣੀ ਐ?
ਨਹੀਂ ਬਾਈ,
ਨਮੂਨੇ ਵਰਗੇ ਲੱਗੇ ਆ। ਕੱਲੀ ਕੱਲੀ ਹੱਡੀ ਦੇ ਪੈਸੇ ਲਾਤੇ, ਵਿੱਚ ਜਿਹੜੀਆਂ ਮਿੰਗਣਾ ਪਈਆਂ ਉਹਨਾਂ ਦੇ ਵੀ ਪੈਸੇ ਲਾਤੇ। ਅਬ ਤੋਏ ਨੂੰ ਵੀ ਉਹ ਰੱਖਿਆ ਜਾ ਉਰੇ ਲੈ, ਇਹਨਾਂ ਨੂੰ ਦੋਨਾਂ ਨੂੰ ਇੱਥੇ ਪਾਉਣੇ ਪੜਾਕੇ, ਧੁੱਪੇ ਖੜ ਕੇ ਗਰਮ ਹੋ ਜਾਂਦੇ ਮੜਾ ਜਿਹਾ ਸਰੀਰ ਹੈ।
ਕੀ ਹਾਲ ਆ?
ਜਿਵੇਂ ਤੇਰੀ ਟੌਰਾ ਟੋਪੀ ਵਾਲੀ ਹੈ, ਖੀਰੀ ਹੈ, ਖੀਰੀ ਹੈ ਯਾਰ।
ਉਹ ਦੇਖ ਲੈ ਭਰਾਵਾ, ਕਰ ਲਾ ਯਕੀਨ।
ਜਦੋਂ ਮੈਂ ਕਹਤਾ ਬੋਲ ਬਈ।
ਕਿੰਨੇ ਦੀ?
ਗੁੱਟੀ ਦੀ।
ਹਾਂ ਚੱਲ ਠੀਕ ਹੈ।
ਨਾ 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 ਨਾ, ਜਾ ਮਾਂ ਦਾ ਪੁੱਤਾ ਬਾਈ।
ਬੋਲ, ਹੋਰ ਕਿੰਨੇ ਦੀ ਪਾਉਣੀ ਹੈ? ਓਏ ਪਾਉਣੀ ਕਿੰਨੇ ਦੀ ਆ, ਉਹ ਗੱਲ ਦੱਸ।
ਹੋਰ ਕਿੰਨੇ ਦੀ ਦੇਣੀ ਆ?
ਪੰਦਰਾਂ ਮੰਗਦੇ ਆ ਬੋਧੀ ਦਾ, ਤੂੰ ਦੱਸ ਕਿੰਨੇ ਦਿਨ? ਨਾ ਨਾ,
ਛੇ ਮਹੀਨਿਆਂ ਦੇ ਆ ਤਾਂ ਪੰਦਰਾਂ ਸੌ ਰੁਪਇਆ ਮਹੀਨੇ ਦਾ।
ਉਹ ਪਤੰਦਰਾ ਦੋ ਹਜ਼ਾਰ ਤਾਂ ਜੋਗੇ ਵਾਲੇ ਸਮਰਾਈ ਵਾਲੇ ਨੂੰ ਦੇ ਕੇ ਆਇਆ, ਇਹਦੀ ਮਾਂ ਦਾ ਹੋਰ ਬੋਲ।
ਸਮਰਾਤੀ ਤੋੜ ਕੇ ਦੇਖ ਇਹਨੂੰ ਓਏ, ਫੇਰ ਕਰਦੇ ਆ ਨਾ।
ਤੋੜਦਾ ਤੋੜਦਾ
ਉੱਥੇ ਹੋਊਗਾ ਕਲੱਚ ਓਏ ਚਾਚਾ, ਉੱਥੇ ਵਾਹਗਾ ਬਾਰਡਰ ਤੇ। ਠੀਕ ਆ, ਲਿਆ ਲਿਆ ਬਸ ਲਿਆ, ਢਾਕ ਲੋ, ਦੇਖ ਲਈ।
ਸੌ ਕਿੰਨੇ ਦੀਆਂ ਦੇਗਾ?
ਹੂੰ ਚੌਦਾਂ ਮੰਗਿਆ ਵੀਰੇ, ਤੂੰ ਦੱਸ ਦੇ ਕਿੰਨੇ ਦੇਗਾ?
ਉਹਨਾਂ ਦਾ ਵੀ ਕਰਦੇ ਆ, ਪਹਿਲਾਂ ਇਹਨਾਂ ਦਾ ਤਾਂ ਕਰ ਲਾਂ ਦੋਨਾਂ ਦਾ।
ਨਾ ਬਾਈ, ਖੜੀਆਂ ਰਹਿਣ ਦੇ।
ਦੱਸ ਇਹਦਾ ਤੈਅ ਕਿਵੇਂ ਕਰਨਾ?
ਨੌ ਹਜ਼ਾਰ ਦੀ ਦੇ।
ਨਾ, ਖੜੀਆਂ ਰਹਿਣ ਦੇ।
ਓਏ ਆਹ ਦੱਸ, ਸਾਢੇ ਨੌ ਹਜ਼ਾਰ ਦੀ ਦੇਣੀ ਹੈ?
ਨਹੀਂ ਬਾਈ,
ਬਸ ਹੋਰ ਹੈ ਕਿ ਜਾਂ ਕੋਈ ਪੂਰੀ ਗੁੱਟੀ ਦੀ ਪਾਉਣਾ ਜੇ ਚਿੱਤ ਮੰਨਦਾ ਤਾਂ।
ਨਾ ਹੂੰ ਨਾ ਨਾ,
ਹੁਣ ਆਹ ਫੜ ਫਿਰ,
ਉਹਦੀ ਕਹਿ ਤੇ ਹੁਣ
ਖੜੀ ਰਹਿਣ ਦੇ।
ਗੁੱਟੀ ਦੀ ਪਾਉਣਾ ਪੂਰੀ ਦੀ ਫੜ ਲੈ। ਜੇ ਨਮੂਨਾ ਗਾ ਤਾਂ ਫਿਰ ਤੇਰੇ ਪੈਸੇ ਵੀ ਨਮੂਨੇ ਵਰਗੇ ਲੱਗੇ ਆ। ਕੱਲੀ ਕੱਲੀ ਹੱਡੀ ਦੇ ਪੈਸੇ ਲਾਤੇ, ਵਿੱਚ ਜਿਹੜੀਆਂ ਮਿੰਗਣਾ ਪਈਆਂ ਉਹਨਾਂ ਦੇ ਵੀ ਪੈਸੇ ਲਾਤੇ।
ਮੈਂ ਉਹ ਲੱਤਾਂ ਹੀ ਐ ਹੈਗੀਆਂ।
ਜਾਣਾ ਪਤੰਦਰਾ,
ਗੱਗੂ ਗੱਲਾਂ ਨੂੰ ਤੁਰਦੀ ਆ ਮਗਰੋਂ, ਮਗਰੋਂ ਗੱਗੂ ਗੱਲਾਂ ਨੂੰ ਤੁਰਦੀ ਆ। ਜੇ ਮੰਨ ਜਾ ਮੇਰੀ ਗੱਲ, ਫੜ ਲੈ ਪੈਸੇ,
ਉਹ ਤੇਥੋਂ ਡਰ ਗਈ ਤਾਂ ਤੁਰਦੀ ਐ ਇਹ। ਆ ਡੰਡਾ ਦਿਖਾਈ ਜਾਂਦਾ।
ਫੜ ਲੈ ਪੈਸੇ, ਮੰਨ ਜਾ। ਇਹਦੇ ਕੰਨੀ ਦਿਖਾ ਯਾਰ ਬਈ ਯਾਰ, ਗੋਡ ਸਟਾਰ ਵਾਲੇ ਇਹਦੇ ਕੰਨੀ ਦੇਖੋ, ਨਮੂਨਾ ਗਾ ਇੱਕ। ਫੜ ਲਾ ਓਏ। ਕਿੰਨੇ ਪਾਉਣੀ ਆ ਦੱਸ, ਪਾਉਣੀ ਕਿੰਨੇ ਦੀ ਆ?
ਨਹੀਂ
ਕਿੰਨੇ ਦੀ?
ਆ ਜਾ,
ਇੱਥੇ ਹੀ ਆ ਜਾ ਬਸ, ਗਾਂਹ ਨੀ ਆਪਾਂ ਜਾਣਾ।
ਉਹ ਇੱਥੇ ਆ ਜਾ, ਮੈਂ ਤੈਨੂੰ ਦੱਸ ਦਿੰਦਾ।
ਬੁੱਕਲ ਚ ਗੁੜ ਭੰਨਣਾ ਹੀ ਨਹੀਂ ਆਪਾਂ ਯਾਰ। ਸੱਦੇ ਮੈਂ ਕੰਨ ਜਿਹੇ ਚ ਦੱਸ ਦੇ ਬਸ ਮਾੜਾ ਜਿਹਾ।
ਤੇਰਾਂ ਦੀ ਦੇ ਦੂੰਗਾ, ਕਰਿਆ ਤਾਂ ਕਹਿ ਦੀ ਯਾਰ। ਹੋਰ ਬੋਲਾ
ਉਹ ਯਾਰ ਤੈਨੂੰ ਇਹਦੇ ਪੈਸੇ ਮਿਲੇ ਜਾਂਦੇ ਆ, ਹੁਣ ਫੜ ਲਾ। ਗੱਡੀ ਵਾਲੇ ਦਾ ਲੈ ਲਾ ਅੱਠ ਹਜ਼ਾਰ, ਸਾਢੇ ਅੱਠ ਹਜ਼ਾਰ, ਪੂਰਾ ਨੌ ਹਜ਼ਾਰ ਚੱਕ ਗੱਡੀਆਂ ਵਾਲੇ ਦਾ।
ਨਾ ਉਹ ਬਾਈ, ਖੜੀਆਂ ਰਹਿਣ ਦੇ। ਉਹਦਾ ਮੇਮਣੇ ਦਾ ਮੁੱਲ ਵੀ ਨਹੀਂ ਦਿੰਦਾ ਉਹਦਾ।
ਚੱਲ
ਕਿੰਨੇ ਦੇ ਦੇਂਗਾ ਫਿਰ?
ਬੱਕਰੀ ਗੱਭ ਹੈ। ਹੈਂ,
ਕਿੰਨੇ ਦੇਂਗਾ?
ਤੂੰ ਦੱਸ ਦੇ ਯਾਰ, ਮੈਂ ਤਾਂ ਤੈਨੂੰ ਦੱਸ।
ਚੌਦਾਂ ਕਿਹਾ, ਕਿੰਨੇ ਦੇ ਪਾਉਣਾ ਤੂੰ?
ਹੂੰ
ਨੌ ਹਜ਼ਾਰ ਕਰਤਾ।
ਨੌ, ਸਾਢੇ ਨੌ ਦੇ ਪਾ ਯਾਰ।
ਨਾ ਵੀਰੇ, ਖੜੀ ਰਹਿਣ ਦੇ। ਆਇਆ ਮੇਮਣਾ ਹਜ਼ਾਰ ਦੀ ਰਹਿ ਗਿਆ ਫਿਰ।
ਕਿਹੜੀ?
ਮੇਮਣਿਆਂ ਦਾ ਮੁੱਲ ਨਹੀਂ ਅਸੀਂ ਲਾਉਂਦੇ, ਅਸੀਂ ਤਾਂ ਬੱਕਰੀ ਦਾ ਲਾਈ ਜਾਂਦੇ ਆ।
ਹੂੰ
ਤਾਇਆ ਕਿੱਧਰ ਗਿਆ?
ਗੱਡੀ ਦਸ ਲੱਖ ਦੀ ਮੁੜ ਕੇ ਤਿੰਨ ਲੱਖ ਦੀ ਫੜਾਉਂਦੇ ਆ।
ਬੱਕਰੀ ਕੱਲੀ ਦੇ ਕਿੰਨੇ ਲਏਗਾ?
ਓਏ ਇਹਦੇ ਦੱਸ ਕਿੰਨੇ ਲੈਣੇ ਯਾਰ?
ਉਹ ਕੱਲੀ ਬੱਕਰੀ ਕਿੰਨੇ
ਉਹ ਤੈਨੂੰ ਦੱਸਤਾ ਯਾਰ ਰਾਜੂ ਯਾਰ।
ਪੂਰਾ ਦਸ ਹਜ਼ਾਰ ਦੀ ਪੈਂਦੀ ਆ, ਪਾ ਲਾ।
ਹੂੰ
ਕਿਉਂ ਐਵੇਂ ਮੂਰਖ ਹੋਇਆ? ਲਿਖਾਈ ਉਹ ਕਰਾ ਦੇਣਗੇ।
ਉਹ ਕੱਲੀ ਕਿੰਨੇ ਦੇਂਗਾ ਬੱਕਰੀ? ਚੰਗੀ ਵਿਕਦੀ ਆ।
ਹੋਰ ਹੈਗਾ ਕੋਈ? ਉਹਨਾਂ ਨੂੰ ਲਿਆਓ ਮੋਟੇ ਵਰਗਿਆਂ ਨੂੰ ਉਰੇ।
ਨੌ ਦੀ ਦੇ ਦੇਣਾ।
ਮੋਟੇ ਓਏ, ਇੱਧਰ ਨੂੰ ਤਾਂ ਹੋ ਮਾੜਾ ਜਾ, ਬੰਦੇ ਦੀ ਸ਼ਕਲ ਤਾਂ ਦੇਖੀ। ਤਾਇਆ ਆ ਜਾ, ਆ ਜਾ ਤਾਇਆ ਆ ਜਾ।
ਪਾਉਣੇ ਆ।
ਤੇਰਾ ਲੈ ਸ਼ੀਸ਼ਾ ਪਾਇਆ।
ਉਹ ਫੜ ਲਾ ਯਾਰ, ਫੜ ਲਾ, ਫੜ ਲਾ,
ਨਹੀਂ, ਉਹਦਾ ਦੱਸ ਦੇ ਉਹਦਾ।
ਹੂੰ
ਫੜ ਲਾ।
ਚੱਲ ਸਾਡੇ ਵੀ ਹੈ ਨਹੀਂ ਪੈਰ ਸੀ। ਉਹਨਾਂ ਦਾ ਦੱਸ ਦੇ।
ਉਹ ਨਹੀਂ ਬਈ ਯਾਰ,
ਉਹਨਾਂ ਦਾ
ਉਹ ਕਰਾ ਗੱਡੀ
ਤੂੰ
ਇਹਦਾ ਫੜ।
ਸੌਦਾ
ਦੱਸ ਦੇ।
ਕਿਹੜੀ ਦਾ?
ਕਰਾ ਉਹਦਾ ਕਰਾ।
ਉਹ ਇਹਨਾਂ ਦਾ ਦੱਸ ਤੂੰ।
ਉਹ ਦੱਸ ਦੋਨੇ ਨਮੂਨਿਆਂ ਦਾ। ਅੱਛਾ ਬਣਾ ਓਏ,
ਹੂੰ ਨਹੀਂ ਪਾਉਂਦਾ ਯਾਰ ਬਾਈ।
ਨਹੀਂ ਯਾਰ,
ਆ ਮੇਰੇ ਚਾਚੇ
ਉਹ ਦਬਾ ਦੇ।
ਉਹ ਲੱਤ-
ਹੀ ਲਈ ਜਾਂਦਾ।
ਤੇਰੇ ਚਾਚਾ ਹੀ ਪਾਉਂਦਾ ਹੈ।
ਲੱਤਾਂ ਹੈ ਨਹੀਂ।
ਪੰਦਰਾਂ ਹਜ਼ਾਰ ਮੰਗਿਆ ਯਾਰ।
ਸਾਡੇ ਨਾਲ ਦੇ ਦਿਆਂ।
ਨਹੀਂ ਬਾਈ ਜੀ, ਆਪਣਾ ਪੜਤੇ ਨਹੀਂ ਜਾਣਾ ਨਾ।
ਪੂਰੇ ਦਸ ਦੀ ਪਾ ਦੇ, ਉਹ ਵਧੀਆ ਵਿਕਦੀ ਹੈ।
ਆ ਦੇ
ਨਹੀਂ ਨਹੀਂ, ਮੈਂ ਕਿਹਾ ਐ ਤਾਂ
ਦੇਸੀ ਜੀ ਹੈ,
ਆ ਦੇ ਉਰੇ
ਆਪਾਂ ਮੰਗਦਾ ਤੂੰ ਪਕਾ ਦੇ।
ਪੱਠ ਦੇਸੀ।
ਲਿਆ ਬੱਤੋ ਇਹਨੂੰ ਵੀ। ਉਹ ਜਵਾਖਾ ਜਾ ਉਰੇ ਲਿਆ ਇਹਨਾਂ ਨੂੰ ਦੋਨਾਂ ਨੂੰ ਇੱਥੇ ਪਾਉਣੇ ਪੜਾਕੇ ਧੁੱਪੇ ਖੜ ਕੇ ਗਰਮ ਹੋ ਜਾਂਦੇ ਮੜਾ ਜਿਹਾ ਸਰੀਰ।
ਕੀ ਹਾਲ ਹੈ? ਵਧੀਆ ਵਧੀਆ।
ਖਾਲੀ ਹੈ ਕਿ
ਹਾਂ, ਉਹ ਛੇ ਮਹੀਨਿਆਂ ਦੀ ਹੈ ਪਤੰਦਰਾ ਇਹ,
ਖਾਲੀ ਇਹ ਤਾਂ ਖੀਰੀ ਆ ਜੀ, ਕੱਚੀ ਖੀਰੀ ਆ। ਉਹ ਮੋਟਾ ਜਿਹਾ ਕਿੱਥੇ, ਉਹਨੂੰ ਲਿਆ ਓਏ, ਮਗਰੋਂ ਕਹਿੰਦਾ ਪੜਾਕਾ ਪਤਾ। ਉਹ ਗੱਗੀ ਓਏ ਕਿੱਧਰ ਗਿਆ ਭੈਣ ਦਾ ਯਾਰ?
ਸੱਤਵਾਂ ਮਹੀਨਾ ਲੱਗਿਆ ਹੋਇਆ। ਹੋਰ ਬੋਲ, ਆਪਾਂ ਕਿਹੜਾ ਯਾਰ ਵਪਾਰੀ ਨੇ
ਉਹ ਮੋਟੇ
ਚੱਲ ਕਿੰਨੇ ਮੰਗਦਾ?
ਫੜ ਪੰਦਰਾਂ ਮੈਂ ਦਾ ਇਸ ਤੇ ਆ ਗਿਆ, ਦਸ ਲਾ ਗਿਆ ਕਰਿਆ ਕਰੂਗਾ।
ਇਹ ਫੁੱਲ ਦੇ ਬਾ
ਦੇ ਇਹਨੂੰ, ਦੇ ਯਾਰ ਪੈਸੇ।
ਕਿੰਨੇ?
ਫੌਜੀ ਤਾਂ ਆਪਣੇ ਵੀ ਹੈਗਾ, ਕੋਈ ਗੱਲ ਨਹੀਂ।
ਕਿੰਨੇ ਦੇਵਾਂ ਓਏ ਫੌਜੀ ਆਪਣਾ?
ਮੈਂ ਕਿਹਾ ਫਿਰ ਕੀ ਹੋ ਗਿਆ ਯਾਰ।
ਦੇ ਇਹਨੂੰ ਗੁੱਟੀ ਯਾਰ। ਪਰ
ਦੇਖ ਲਾ ਵੀਰੇ, ਛੇ ਮਹੀਨਿਆਂ ਦੀ ਹੈ,
ਛੇ ਮਹੀਨੇ ਦੀ ਕੱਚੀ ਖੀਰੀ ਆ, ਕੱਚੀ ਖੀਰੀ ਆ,
ਸੱਤਵਾਂ ਲੱਗਿਆ ਹੋਇਆ।
ਕੱਚੀ ਖੀਰੀ ਆ। ਪੂਰੀ ਟੌਰ ਹੈ, ਜਿਵੇਂ ਤੇਰੀ ਟੌਰ ਹੈ, ਟੋਪੀ ਵਾਲੀ ਹੈ। ਖੀਰੀ ਹੈ, ਖੀਰੀ ਹੈ ਯਾਰ, ਜਦੋਂ ਮੈਂ ਕਹਤਾ ਥਣਾ ਤੁਣਾ ਦੀ ਚੰਗੀ ਹੈ।
ਉਹ ਦੇਖ ਲਾ ਭਰਾਵਾ, ਕਰ ਲਾ ਯਕੀਨ ਮਾੜਾ ਮੋਟਾ।
ਮੋਬਾਈਲ ਚ ਪਾ ਉਹਨਾਂ ਦੇ।
ਨਾ ਪਾ ਦੇ, ਪਾ ਦੇ। ਕਿੰਨੇ ਪਾ ਦਈਏ?
ਹੁਣ ਜਿੰਨੇ ਦੀ ਕਿਹਾ।
ਬੋਲ ਬਈ।
ਕਿੰਨੇ ਦੀ?
ਗੁੱਟੀ ਦੀ
ਹਾਂ ਚੱਲ ਠੀਕ ਆ।
ਨਾ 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 ਨਾ, ਜਾ ਮਾਂ ਦਾ ਪੁੱਤਾ ਦੇ।
ਬੋਲ, ਹੋਰ ਕਿੰਨੇ ਦੀ ਪਾਉਣੀ ਹੈ? ਓਏ ਪਾਉਣੀ ਕਿੰਨੇ ਦੀ ਆ ਉਹ ਗੱਲ ਦੱਸ।
ਹੋਰ ਕਿੰਨੇ ਦੀ ਦੇਣੀ ਆ?
ਪੰਦਰਾਂ ਮੰਗਦੇ ਆ ਫੌਜੀ, ਤੂੰ ਦੱਸ ਕਿੰਨੇ ਦਿਨ ਹੈ?
ਮੈਂ ਦਸ ਕਹਿੰਦਾ ਵਾ, ਠੀਕ ਆ ਹੁਣ।
ਨਾ ਨਾ ਵੀਰੇ,
ਸਾਢੇ ਦਸ ਹਜ਼ਾਰ ਦੀ ਪਾਉਣਾ ਹੈ।
ਨਾ
ਉਹ ਵੀ ਬੁਲਾ ਲਿਆ ਮੈਂ ਤਾਂ ਨੀਰਾ ਲੈਣੀ ਆਇਆ ਸੀ ਮੈਂ ਚੱਲ।
ਹਾਂ ਆਜੋ ਬਈ, ਜਿਹਨੇ ਨੱਚਣਾ ਖੰਡੇ ਧਾਰ ਤੇ ਪਾ ਓਏ।
ਬੋਲ।
ਓ ਜੀ ਨਮੂਨੇ ਪੂਰੇ ਗਿਆਰਾਂ ਹਜ਼ਾਰ ਦੀ ਪਾਉਣਾ ਓਏ।
ਗਿਆਰਾਂ ਦੀ।
ਨਾ ਬਾਈ,
ਪਾ ਲੈ, ਤੇਰਾ ਦਿਮਾਗ ਹੱਲ ਗਿਆ।
ਮੇਰਾ ਕਿੱਥੋਂ ਹੱਲ ਗਿਆ?
ਹਾਂ
ਇੰਨੇ ਕਹਿੰਦਾ ਮੈਂ ਜੇਬ ਚ ਲਈ ਫਿਰਦਾ ਪੰਦਰਾਂ।
ਕਿੰਨੇ ਕਾ ਇੰਨੇ ਕ ਤਾਂ ਮੈਂ ਵੀ ਲਈ ਫਿਰਦਾ ਫਿਰ, ਇਸ ਹਿਸਾਬ ਨਾਲ ਐ ਚੱਲ ਪੈਨੇ ਆ।
ਮੇਰਾ ਦਿਮਾਗ ਐ ਕਹਿੰਦਾ ਨਾ ਹੱਲ ਗਿਆ।
ਸਾਡੇ ਕੋਲ ਤਾਂ ਹੈ ਨਹੀਂ, ਇਹਦਾ ਮੋਬਾਈਲ ਤੇ ਚੱਲੂ। ਬੋਲ। ਉਹ ਕੰਨ ਕੀ ਦੱਸ ਦੇ ਕਿੰਨੇ ਦੀ ਪਾਉਣੀ ਆ।
ਉਹ ਨਹੀਂ, ਤੈਨੂੰ ਦੱਸ ਕੇ ਦਾੜਿਆ ਉੱਥੇ ਯਾਰ।
ਕਿੰਨੇ ਉਹਨੇ ਦੀ ਪੈਂਦੀ ਪੁੱਤਰ, ਮੰਨ ਵੀ ਜਾਇਆ ਕਰ ਮੇਰੀ ਗੱਲ।
ਨਾ ਯਾਰ, ਤੂੰ ਮੇਰਾ ਗਲ ਫੜਦੇ ਹੋਰ ਤਾਂ ਕੋਈ ਲਾ ਯਾਰ।
ਚੱਲ ਐਂ ਕਰ ਯਾਰ, ਇਹਨੂੰ ਗਿਆਰਾਂ ਦੇ ਲਿਖਾਈ ਕਰਾ ਦੇ।
ਨਾ
ਮੈਨੂੰ ਪਤਾ ਹੀ ਨਹੀਂ ਲੱਗਦਾ ਇਹਨੂੰ।
ਉਹ ਮੰਨ ਵੀ ਜਾਇਆ ਕਰ ਕਿਸੇ ਦੀ ਯਾਰ, ਐਵੇਂ ਮਰੀ ਜਾਂਦਾ।
ਮੈਂ ਤਾਂ ਉਹ ਨਹੀਂ ਗੱਲ ਕਰ ਬਾਈ ਯਾਰ, ਤੂੰ ਮੈਨੂੰ ਤਾਂ ਕੋਈ ਜਿਵੇਂ ਹੁਣ ਕਿਹਾ ਇਹਨੇ ਠਾ ਕੇ ਲੈ ਕੇ ਆਇਆ ਮੈਂ ਨਾਲ ਚਾਹੀਦਾ ਕੰਮ।
ਖਾ ਕੇ ਲਿਆ ਇਹਨੂੰ ਮੈਂ ਤਾਂ, ਮੈਂ ਕਿਹਾ ਚੱਲ ਪਾ ਲੂਗਾ, ਵਿੱਚ ਮਿਲਦਾ ਤੇਰੇ ਵਾਲੇ ਸੌਦੇ ਦੇ।
ਹੁਣ ਮੈਂ ਵੀ ਤੈਨੂੰ ਉੱਥੇ ਠਾਕੀ ਆਖਿਆ ਸੀਗਾ ਮੈਂ, ਮੇਰੀ ਬਾਈ ਯਾਰ ਗੱਡੀ ਸਮਾਨ ਆਉਣਾ।
ਚੱਲ ਲਿਖਾਈ ਮੈਂ ਕਰਾ ਦੂੰ।
ਆ ਗਈ ਫਿਰ ਗੱਡੀ, ਫਿਰ ਮੇਰੀ ਕਿਹੜਾ ਮੰਨ ਲਈ ਤੂੰ ਹੈਂ?
ਜਾਵਾਂ ਲਿਖਾਈ ਮੈਂ ਕਰਾ ਦੂੰ ਚਲ।
ਨਾ ਨਾ ਨਹੀਂ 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 ਨਹੀਂ, ਮੈਂ ਕਿਹਾ ਯਾਰ ਰਾਜੂ ਧੱਕਾ ਨਾ ਕਰ।
ਮੇਰੀ ਗੱਲ ਸੁਣ, ਹੁਣ ਲਾਸਟ ਹੈ, ਸਾਢੇ ਗਿਆਰਾਂ ਹਜ਼ਾਰ ਦੀ ਪਾਉਣੀ ਹੈ ਤਾਂ ਪਾ ਦੇ। ਆ ਦੇ ਪੈਸੇ ਇਹਨੂੰ ਸਾਢੇ ਗਿਆਰਾਂ ਹਜ਼ਾਰ। ਉਹ ਯਾਰ ਮੈਂ ਲੈਣਾ ਗਾ ਫੜਾ, ਮੈਂ ਹੀ ਲੈਣਾ, ਫੜ ਲੈ ਯਾਰ, ਐਵੇਂ ਮਰੀ ਜਾਂਦਾ।
ਉਹ ਨਹੀਂ ਯਾਰ, ਉਹ ਨਹੀਂ, ਨਾ ਨਾ ਯਾਰ ਨਾ।
ਉਹ ਤੂੰ ਮੰਨ ਵੀ ਜਾਈਦੀ ਹੁੰਦੀ ਆ ਮੋਟੇ, ਐਵੇਂ ਕਿਉਂ ਕਾਹਦੇ ਵਾਸਤੇ ਹਿੰਡ ਕਰੀ ਖੜਾ ਯਾਰ। ਉਹ ਬਾਬੇ ਨਾਨਕ ਦੀ ਨਹੀਂ ਵਿਕਦੀ, ਬਾਬੇ ਨਾਨਕ ਤੇ ਜਾਂਦੀ ਨਹੀਂ।
ਉਹ ਬਾਬੇ ਨਾਨਕ ਤੋਂ ਮੜਾ ਥੱਲੇ ਆ ਜਾ, ਹੋਰ ਬੋਲ, ਪੰਜ ਸੌ ਘੱਟ ਦੇ ਦੇ, ਆਏ ਆ ਜਾ।
ਤੇ ਹੁਣ ਬਾਬੇ ਨਾਨਕ ਦੇ ਕੋਲੇ ਦਾ ਖੜਾ ਮੈਂ।
ਹਾਂ, ਕਿੱਥੇ ਕੋਲੇ ਖੜ ਗਿਆ ਬਈ?
ਆ ਲੈ ਫੜ, ਉਰੇ ਉਰੇ ਕਰ ਹੱਥ, ਹੱਥ ਉਰੇ ਦਾ ਆ ਜਾ, ਮੈਂ ਮੂੰਹ ਚ ਬਾਜੂ।
ਨਹੀਂ ਨਹੀਂ ਯਾਰ, ਨਹੀਂ ਬਈ ਯਾਰ, ਉਹ ਨਹੀਂ ਮਗਾ, ਨਹੀਂ ਮਗਾ,
ਪੰਜ ਸੌ ਰੁਪਏ ਉੱਥੇ ਛੱਡਦਾ
ਉਰੇ ਮੂੰਹ ਚ ਬਾਜੂ, ਉਰੇ
ਰਹਿਣ ਦੇ, ਰਹਿਣ
ਕੋਈ ਨਾ ਰਹਿਣ ਕੋਈ ਗੱਲ ਨਹੀਂ।
ਛੱਡ ਦੇ, ਖੜ ਜਾ ਯਾਰ, ਉਰੇ ਆ ਮਾੜਾ ਜਿਹਾ। ਮੂੰਹ ਚ ਥੋੜੀ ਪਾਉਣਾ, ਉਰੇ ਆ ਜਾ।
ਵਗਦਾ ਨੇੜੇ।
ਉਹ ਨਹੀਂ ਨਹੀਂ, ਮੂੰਹ ਪਾਉਣ ਵਾਲੀ ਕੀ ਗੱਲ ਹੈ? ਇਹ
ਸਾਢੇ ਗਿਆਰਾਂ ਹਜ਼ਾਰ ਪੂਰਾ ਲੈ ਲਾ, ਲਿਖਾਈ ਅਸੀਂ ਕਰਾ ਦਾਂਗੇ।
ਨਹੀਂ ਨਹੀਂ ਯਾਰ, ਖੜੀ ਰਹਿਣ ਦੇ।
ਹਾਂ
ਉਹ ਨਹੀਂ ਯਾਰ, ਧੱਕਾ ਨਾ ਕਰ ਬਾਈ ਬਣ ਕੇ ਨਾ ਮੂੰਹੋਂ ਬੋਲ ਪਾ ਤਾਂ ਫੇਰ ਕਰੀ।
ਓਏ ਉਰੇ ਕਰ ਹੱਥ, ਹੱਥ ਕਰ ਓਏ, ਹੱਥ ਕਰ ਤੂੰ, ਹੱਥ ਕਰ ਲੈ ਯਾਰ। ਓਏ ਹੱਥ ਕਰ ਪਹਿਲਾਂ, ਮੋੜ ਦੀ ਜੇ ਤੈਨੂੰ ਨਹੀਂ ਜਾਚਿਆ। ਫੜ ਆ ਲੈ, ਜੇ ਹੁਣ ਮੋੜ ਤਾਂ ਫਿਰ ਹਿਸਾਬ ਲਾ ਲਈ।
ਹਾਂ ਦੱਸ।
ਲੈ ਪੂਰੇ ਬਾਰਾਂ ਹਜ਼ਾਰ ਦੀ ਹੋ ਗਈ, ਚੱਕ ਲਿਖਾਈ ਆਪੋ ਆਪਣੀ ਹੋ ਗਈ। ਚੱਲ ਫੜ ਫੌਜੀ ਓਏ, ਫੜ ਯਾਰ, ਲਿਖਾਈ ਆਪੋ ਆਪਣੀ ਆ।
ਜਾਂ ਮੋਬਾਈਲ ਤੇ ਪਾਉਂਗਾ ਮੈਂ।
ਆ ਜਾਓ, ਮੈਂ ਕਿੱਥੇ ਮਰਜ਼ੀ ਪਾ ਦੇ ਯਾਰ,
ਨਹੀਂ ਯਾਰ ਬਾਈ, ਮੋਬਾਈਲ ਸਾਡੇ ਕੋਲ ਚੱਲਦਾ ਨਹੀਂ।
ਚਲੋ ਜੀ।
ਕੋਈ ਕਰਕੇ ਕਰਦੇ ਉਧਰੋਂ ਗੁਲਾਬ ਨਾ ਕਰਦੇ ਯਾਰ, ਸਾਂਢਾ ਗਾਂਢਾ ਜਾ ਕੇ ਗੁਲਾਬ ਨਾ ਕਰਦੇ ਸਾਂਢਾ ਗਾਂਢਾ। ਹੈਂ
ਬਸ ਠੀਕ ਹੈ, ਦੇ ਦੂੰ।
ਦੇ ਦਿੰਦਾ ਪੈਸੇ ਇਹਨੂੰ ਤਾਂ ਬੰਨ ਦੇ ਇੱਧਰ, ਦੇ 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 ਦੇ।
ਓਏ ਕਾਕੀ।
ਅੱਗੇ ਕੀ ਕਰੇ ਜਦੋਂ ਸਮਾਨ ਲੈਣ ਵਾਲਾ ਹੁੰਦਾ, ਭੈਣ ਦੀ ਬੁੱਧੀ ਪਰੇ ਭੱਜ ਲੈਣਾ।